ਜਿਹੜੇ ਮਾੜੇ ਮੁਖਬਰ ਆ ਅ, ਜਿਹੜੇ ਉੱਥੋਂ ਪਾਕਿਸਤਾਨ ਨੂੰ ਡਰੋਨ ਦਾ ਧੰਦਾ ਕਰਦੇ ਆ, ਉਹ ਮੁਖਬਰਾਂ ਰਾਹੀਂ ਅ, ਤਲਾਸ਼ੀ ਲਈ ਤੇ ਗੱਡੀ ਇੱਕ ਅਲਟੋ ਸ਼ੱਕੀ ਪਾਈ ਗਈ ਤੇ ਜਿਸ ਤੇ ਵਾਰ-ਵਾਰ ਰੋਕਣ ਤੇ ਉਹ ਗੱਡੀ ਰੁਕੀ ਨਾ। ਪੁਲਿਸ ਪਾਰਟੀ ਨੇ ਉਹਦਾ ਪਿੱਛਾ ਕੀਤਾ ਤੇ ਉਸ ਨੂੰ ਦਬੋਚ ਲਿਆ ਤੇ ਐਟ ਏ ਟਾਈਮ ਉਹਨਾਂ ਕੋਲ ਦੋ ਕਿਲੋ ਹੈਰੋਇਨ ਬਰਾਮਦ ਹੋਈ ਹੈ ਜੀ। ਉਹ ਹੁਣ ਲੈ ਕੇ ਆਏ ਆ ਜੀ ਤੇ ਜਦੋਂ ਮੋੜ ਅ, ਕੱਟ ਰਹੇ ਸੀ ਤੇ ਗੱਡੀ ਥੋੜੀ ਜੀ ਡਾਮਾਡੋਲ ਹੋ ਗਈ ਉਹਨਾਂ ਦੀ, ਜੋ ਕਿ ਪੈਲੀ ਵਿੱਚ ਨੀਵੀਂ ਥਾਂ ਤੇ ਅ, ਡਿੱਗ ਪਈ ਤੇ ਉਹਨਾਂ ਦਾ ਮੈਡੀਕਲ ਟੈਸਟ ਕਰਵਾ ਕੇ ਗੁਰੂ ਨਾਨਕ ਹਸਪੀਟਲੋਂ ਤੇ ਹੁਣ ਇੱਥੋਂ ਮੈਡੀਕਲ ਨੂੰ ਜੱਜ ਸਾਹਿਬ ਦੇ ਪੇਸ਼ ਕਰਾਂਗੇ।
ਸਰ, ਕਿਹੜੇ ਬੰਦੇ ਸੀ, ਆਇਡੈਂਟੀਫਿਕੇਸ਼ਨ ਹੈ, ਕੀ ਨਾਂ ਸੀ ਇਹਨਾਂ ਦਾ?
ਇਹ ਬੈਕਗ੍ਰਾਉਂਡ ਵੈਸੇ ਤੇ ਇਹਨਾਂ ਦਾ ਸਮਗਲਰ ਹੀ ਆ ਜੀ ਤੇ ਕਾਫੀ ਸੰਬੰਧ ਨੇ ਜੀ ਇਹਨਾਂ ਦੇ।
ਬੈਕਗ੍ਰਾਉਂਡ ਕੀ ਇਹਨਾਂ ਦਾ ਪਤਾ ਲੱਗਾ?
ਬਾਕੀ ਆਲਾ ਅਫਸਰਾਂ ਕਰ ਰਹੇ ਆ ਅ, ਇਹਨਾਂ ਦੀ ਪੁੱਛਤਾਛ।
ਤੇ ਪਹਿਲੇ ਵੀ ਮਾਮਲੇ ਦਰਜ ਸੀ ਇਹਨਾਂ ਦੇ ਕੋਈ?
ਪਹਿਲੇ ਮਾਮਲੇ ਅ, ਪੁੱਛਤਾਛ ਅ, ਚੱਲਣ ਡਈ ਹੈ ਜੀ ਅਜੇ ਲੈ ਕੇ।
ਤੇ ਕਿੱਥੋਂ ਬਿਲੋਂਗ ਕਰਦੇ, ਕਿਹੜੇ ਪਿੰਡ ਦੇ ਸੀ, ਕੀ ਨਾਂ?
ਇਹ ਪਿੰਡ ਇੱਕ ਹੈਗਾ ਸੁਖਦੇਵ ਸਿੰਘ ਸਨ of Niranjan Singh ਵਾਸੀ ਬਾਗੜੀਆਂ, ਇੱਕ ਹੈਗਾ ਜੀ ਸਰਵਨ ਸਿੰਘ ਸਨ of Sukhdev Singh, ਉਹ ਵਾਸੀ ਲੱਦੇਵਾਲ ਜੀ।
ਪ੍ਰੋਪਰ ਇਹ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ?
ਨਸ਼ਾ ਤਸਕਰੀ ਦਾ ਕੰਮ ਕਰਦੇ, ਆਪ ਹੀ ਇਹ ਨਸ਼ਾ ਕੀਤਾ ਹੋਇਆ ਸੀ ਇਹਨਾਂ ਕਾਫੀ।
ਡਰੋਨ ਰਾਹੀਂ ਮੰਗਾਉਂਦੇ ਸੀਗੇ?
ਡਰੋਨ ਰਾਹੀਂ ਮੰਗਾਉਂਦੇ ਸੀਗੇ ਜੀ।
ਤੇ ਕੀ ਕਿੰਨੀ ਰਿਕਵਰੀ ਹੋਈ ਹੈ?
ਉਮਰ ਕਿੰਨੀ ਇਹਨਾਂ ਦੀ?
ਉਮਰ ਇੱਕ ਦੀ ਸੱਠ ਸਾਲ ਤੇ ਇੱਕ ਦੀ ਛੱਬੀ ਸਾਲ ਹੈ ਜੀ।
ਠੀਕ ਹੈ।
ਹਾਂਜੀ।
ਹੈਰੋਇਨ ਤੋਂ ਇਲਾਵਾ ਹੋਰ ਕੋਈ ਰਿਕਵਰੀ ਹੋਈ ਇਹਨਾਂ ਕੋਲ?
ਨਹੀਂ, ਹੈਰੋਇਨ ਹੀ ਮਿਲੀ ਹੈ ਜੀ, ਬਾਕੀ ਹੋਰ ਤੇ ਕੁਝ ਨਹੀਂ। ਬਾਕੀ ਚੱਲਣ ਡਿਆ ਪ੍ਰੋਸੀਜਰ ਅਜੇ। ਬਾਕੀ ਅਜੇ ਪੁੱਛਤਾਛ ਕਰਾਂਗੇ ਜੀ ਹੁਣ ਜੁਡੀਸ਼ੀਅਲ ਸਾਹਿਬ ਕੋਲ ਪੁੱਛਦੇ ਰਿਮਾਂਡ ਦਾ ਜੀ।
ਧੰਨਵਾਦ।
ਹਾਂ, thank you ਜੀ।
ਪੁਲਿਸ ਪਿੱਛੇ।
ਅੱਜ ਦੀ ਪ੍ਰੈਸ ਕਾਨਫਰੰਸ ਕੀ ਮੇਨ ਮੋਟਿਵ ਹੈ ਜੀ ਪ੍ਰੈਸ ਕਾਨਫਰੰਸ ਦਾ?
ਬ੍ਰਦਰ, ਇਸ ਤਰ੍ਹਾਂ ਕਿ ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜੀ ਆਪਾਂ ਕਿ ਨਸ਼ੇ ਦੇ ਵਿਰੁੱਧ ਵ- ਮੁਹਿੰਮ ਵਿੱਢੀ ਹੋਈ ਹੈ, ਉਹਦੇ ਸਬੰਧ ਵਿੱਚ ਆਪਣੇ ਅ, ਸਬ ਇੰਸਪੈਕਟਰ ਅ, ਅਰਜੁਨ ਕੁਮਾਰ ਹੋਣੀ ਤੇ ਨਾਲ ਉਹਨਾਂ ਦੀ ਟੀਮ ਜਿਹੜੀ ਆ ਵੈਸੇ ਇਲਾਕੇ ਦੇ ਵਿੱਚ ਮੌਜੂਦ ਸੀਗੀ, ਗਸ਼ਤ ਕਰ ਰਹੀ ਸੀਗੀ। ਇਹਨਾਂ ਨੂੰ ਇੱਕ ਇਨਫੋਰਮੇਸ਼ਨ ਆਂਦੀ ਹੈ ਵੀ ਇਸ ਤਰ੍ਹਾਂ ਕਰਕੇ ਇੱਕ ਆਲਟੋ ਚਿੱਟੀ ਕਾਰ ਜਿਹੜੀ ਹੈ ਕਿ ਜਿਹੜੀ ਆ ਰਹੀ ਹੈ, ਉਹਦੇ ਵਿੱਚ ਅ, ਦੋ ਨੌਜਵਾਨ ਬੈਠੇ ਨੇ ਜਿਹਨਾਂ ਕੋਲ ਭਾਰੀ ਮਾਤਰਾ ਵਿੱਚ ਹੀਰੋਇਨ ਹੋ ਸਕਦੀ ਹੈ ਜਾਂ ਹੈਗੀ ਹੈ, ਮਤਲਬ ਕਿ ਪੁਖਤਾ ਸੀਗੀ ਵੀ ਹੈਗੀ ਹੈ। ਉਹ ਤੋਂ ਬਾਅਦ ਇਹਨਾਂ ਨੇ ਅ, ਮੈਨੂੰ ਇਤਲਾਹ ਕੀਤੀ ਹੈ। ਇਨ ਦਾ ਮੀਨ ਟਾਈਮ ਮੈਂ ਵੀ ਉਹ ਮੌਕੇ ਤੇ ਪਹੁੰਚ ਜਾਣਾ ਨਾਕੇ ਤੇ ਹੀ, ਘਰਿੰਡੀ ਨਾਕੇ ਮੋੜ ਤੇ। ਤੇ ਜਦੋਂ ਉੱਥੇ ਜਾ ਕੇ ਗੱਡੀ ਆ ਰਹੀ ਹੁੰਦੀ ਹੈ, ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਗੱਡੀ ਜਿਹੜੀ ਆ ਕਾਫੀ ਜ਼ਿਆਦਾ ਸਪੀਡ 'ਤੇ ਸੀਗੀ। ਉਹ ਉਹ ਗੱਡੀ ਉਹਨਾਂ ਨੇ ਰੋਕੀ ਨਹੀਂ ਹੈਗੀ। ਈਵਨ ਕਿ ਉਹਨਾਂ ਨੇ ਗੱਡੀ ਇਸ ਤਰੀਕੇ ਨਾਲ ਕੱਟ ਮਾਰਿਆ ਕਿ ਉਹਨਾਂ ਨੇ ਸਾਡੇ ਮੁਲਾਜ਼ਮਾਂ ਉੱਪਰ ਵੀ ਚੜ੍ਹਨ ਦੀ ਪੂਰੀ ਕੋਸ਼ਿਸ਼ ਕੀਤੀ। ਜੇ ਸਾਡੇ ਮੁਲਾਜ਼ਮ ਆਪਣੀ ਜਾਨ ਬਚਾ ਕੇ ਪਿੱਛੇ ਨਾ ਹਟਦੇ ਤੇ ਮੇ ਬੀ ਸਾਡੇ ਕਿਸੇ ਮੁਲਾਜ਼ਮ ਦਾ ਨੁਕਸਾਨ ਹੋ ਨੁਕਸਾਨ ਹੋ ਜਾਣਾ ਸੀਗਾ। Then ਉਹ ਗੱਡੀ ਜਿਹੜੀ ਆ ਫਿਰ ਚੱਲ ਪਈ ਆ, ਅ, ਉਹਨਾਂ ਇੱਕ ਲਿੰਕ ਰੋਡ ਨੂੰ ਪਾਲੀ ਹੈ। ਜਦੋਂ ਆਪਾਂ ਫਿਰ ਉਹਨਾਂ ਦਾ ਪਿੱਛਾ ਕੀਤਾ ਆਪਣੀ ਗੱਡੀਆਂ ਦੇ ਨਾਲ, ਗੱਡੀ ਉਹਨਾਂ ਦੀ ਕਾਫੀ ਫਾਸਟ ਸੀਗੀ। ਅੱਗੇ ਜਾ ਕੇ ਗੁਰਦੁਆਰਾ ਸਤਲਾਣੀ ਸਾਹਿਬ ਦੇ ਨਾ ਬਾਹਰ ਮਿੱਟੀ ਦੇ ਢਿੱਗਾਂ ਲੱਗੀਆਂ ਹੋਈਆਂ ਨੇ ਕਾਫੀ। ਜਦੋਂ ਗੱਡੀ ਉਹਨਾਂ ਦੀ ਮਿੱਟੀ ਦੇ ਉੱਪਰ ਚੜ੍ਹ ਗਈ ਹੈ ਤਾਂ ਗੱਡੀ ਪਲਟੀ ਖਾ ਗਈ ਹੈ। ਤੇ ਸਾਡੀ ਪੁਲਿਸ ਫੋਰਸ ਨੇ ਵਿੱਚ ਮੈਂ ਵਿੱਚ ਹੀ ਆਪਣੇ ਸਬ ਇੰਸਪੈਕਟਰ ਸਾਰਿਆਂ ਨੇ ਜਾ ਕੇ ਫਿਰ ਵਿੱਚੋਂ ਉਹਨਾਂ ਨੂੰ ਗੱਡੀ ਚੋਂ ਬਾਹਰ ਕੱਢਿਆ ਤੇ ਗੱਡੀ ਚੋਂ ਬਾਹਰ ਕੱਢ ਕੇ ਤੇ ਫਿਰ ਆਪਾਂ ਉਹਨਾਂ ਦੀ ਗੱਡੀ ਦੀ ਸਰਚ ਕੀਤੀ ਹੈ। ਦੌਰਾਨੇ ਸਰਚ ਸਾਨੂੰ ਉੱਥੋਂ ਚਾਰ ਪੈਕਟ ਮਿਲੇ ਨੇ ਹੀਰੋਇਨ ਦੇ, ਅੱਧਾ ਅੱਧਾ ਕਿਲੋ ਦੇ, ਜਿਹੜੇ ਕਿ ਦੋ ਕਿਲੋ ਬਣਦੀ ਹੈਗੀ ਹੈ।
ਇਨ ਦਾ ਮੀਨ ਟਾਈਮ ਕਿ ਫਿਰ ਆਪਾਂ ਨੂੰ ਇੱਕ ਹਿਊਮੈਨਿਟੀ ਗਰਾਊਂਡ ਦੇ ਵਿੱਚ ਉਹਨਾਂ ਦੋਵਾਂ ਵਿਅਕਤੀਆਂ ਨੂੰ, ਸੁਖਵਿੰਦਰ ਤੇ ਆਪਣੇ ਸਵਰਨ ਸਿੰਘ ਹੋਣਾ ਨੂੰ, ਹਿਊਮੈਨਿਟੀ ਤੌਰ ਤੇ ਗਰਾਊਂਡ ਦੇ ਉੱਪਰ ਆਪਾਂ ਫਿਰ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਹਾਂ। ਰਾਤੀ ਉਹਨਾਂ ਦੇ ਸਾਰੇ ਆਪਾਂ ਟੈਸਟ ਕਰਾਏ ਨੇ, ਸੀਟੀ ਸਕੈਨ ਵਗੈਰਾ ਕਰਾ ਕੇ ਵੀ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਚੋਟ ਤੇ ਨਹੀਂ ਲੱਗੀ, ਜਿਹੜਾ ਕਿ ਉਹ ਬਿਲਕੁਲ ਸਹੀ ਤੇ ਸਲਾਮਤ ਪਾਏ ਗਏ ਨੇ। ਸੋ ਕਹਿਣ ਤੋਂ ਭਾਵ ਇਹ ਆ ਵੀ ਕੱਲ੍ਹ ਦੀ ਇਹ ਸਾਡੀ ਜਿਹੜੀ ਹੈ ਅਚੀਵਮੈਂਟ ਸੀਗੀ ਸਾਡੀ ਪੁਲਿਸ ਫੋਰਸ ਦੀ। ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਆਪਣੀ ਪੁਲਿਸ ਫੋਰਸ ਜਿਹੜੀ ਹੈ ਪੂਰੀ ਮੁਸਤੈਦੀ ਨਾਲ, ਲਗਨ ਤੇ ਤਨਦੇਹੀ ਨਾਲ ਡਿਊਟੀ ਕਰ ਰਹੀ ਹੈ। ਜਿੰਨੇ ਵੀ ਭੈੜੇ ਅਨਸਰ ਹੈਗੇ ਨੇ ਜਾਂ ਦੇਸ਼ ਵਿਰੋਧੀ ਤਾਕਤਾਂ ਨੇ ਜਾਂ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪਤ ਹੈਗੇ ਨੇ, ਉਹਨਾਂ ਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਊਗਾ।
ਸਰ, ਕੋਈ ਫਾਇਰਿੰਗ ਵੀ ਕੀਤੀ ਗਈ ਆ ਜਾਂ ਉਸ ਤਰ੍ਹਾਂ ਹੀ ਇਹਨਾਂ ਨੂੰ ਫੜਿਆ ਗਿਆ ਵਾ?
ਅਹ ਨਹੀਂ, ਫਾਇਰਿੰਗ ਤੇ ਚਲੋ ਖੈਰ ਐਨੀਵੇ ਆਪਾਂ ਇਹ ਤਾਂ ਮੁੱਦਾ ਹੈ ਨਹੀਂ, ਲੇਕਿਨ ਆਪਾਂ ਫੜ ਲਿਆ ਉਹਨਾਂ ਨੂੰ ਵੈਸੇ।
ਨਹੀਂ, ਉਹਨਾਂ ਕੋਲ ਹਥਿਆਰ ਸੀਗੇ?
ਹਥਿਆਰ ਹੈਗੇ ਸੀ ਉਹਨਾਂ ਕੋਲ? ਕੋਈ ਵੈਪਨ ਮਿਲਿਆ ਸਰ?
ਨਹੀਂ, ਵੈਪਨ ਨਹੀਂ ਫਿਲਹਾਲ ਮੈਂ
ਸਰ, ਇਹ ਕਿੱਥੋਂ ਆਏ ਸੀ ਤੇ ਕਿੱਥੇ ਲੈ ਕੇ ਜਾਣੀ ਸੀ?
ਕਿੱਥੋਂ ਆਏ ਸੀ ਤੇ
ਹੈਰੋਇਨ ਕਿੱਥੋਂ ਲਿਆਂਦੀ ਸੀ ਇਹਨਾਂ ਨੇ?
ਸਰ, ਇਹ ਡਰੋਨ
ਮਤਲਬ ਇਹਨਾਂ ਦੇ ਬੈਕਵਰਡ ਸਰ ਲਿੰਕ ਕੀ ਨੇ?
ਐਕਚੁਅਲੀ ਐਕਚੁਅਲੀ ਇਹਨਾਂ ਨੂੰ ਦੱਸਦਾ, ਐਕਚੁਅਲੀ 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 ਨਾ ਇਹ ਜਿਹੜੇ ਹੀਰੋਇਨ ਮੰਗਵਾਉਂਦੇ ਸੀ ਪਾਕਿਸਤਾਨ ਪਾਕਿਸਤਾਨ ਦੇ ਥਰੂ ਡਰੋਨ ਰਸਤੇ, ਔਰ ਇਹਨਾਂ ਨੂੰ ਉੱਥੋਂ ਡਰੋਨ ਰਸਤੇ ਸੁੱਟੀ ਗਈ ਸੀਗੀ, ਜਿਹੜੀ ਕਿ ਲੈ ਕੇ ਵਾਪਸ ਆ ਰਹੇ ਸੀਗੇ।
ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਵਾਉਂਦੇ ਸੀ?
ਤੇ ਜਦੋਂ ਆਪਾਂ ਇਹਨਾਂ ਨੂੰ ਰੋਕਿਆ ਤੇ ਬਸ ਮੈਂ ਤੁਹਾਨੂੰ ਦੱਸਦੇ ਤਾਂ ਪਿਆ ਘਟਨਾ ਵਾਪਰੀ ਹੈ।
ਨਹੀਂ, ਫਸਟ ਕਨਸਾਈਨਮੈਂਟ ਇਹਨਾਂ ਦੀ ਸਰ ਕਿ ਪਹਿਲੇ ਹੀ
ਕੋਈ ਡਰੱਗ ਮਨੀ ਵੀ ਬਰਾਮਦ ਹੋਈ ਸਰ?
ਪਹਿਲਾਂ ਵੀ ਇਸ ਤਰ੍ਹਾਂ
ਨਹੀਂ, ਪਹਿਲਾਂ ਵੀ ਇਹ ਇਸ ਮੇ ਵੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ।
ਪਹਿਲੇ ਵੀ ਕਨਸਾਈਨਮੈਂਟ ਮੰਗਾ?
ਇਹਦੇ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਇਹਨਾਂ ਦੇ ਪਤਾ ਲੱਗੇ ਲਿੰਕ ਕਿੱਥੇ ਕਿੱਥੇ ਆ ਜੀ?
ਕੋਈ
ਹਾਂਜੀ, ਉਹ ਮੈਂ ਕਹਿ ਰਿਹਾ ਤੁਹਾਨੂੰ ਕਿ ਉਸ ਸੰਬੰਧ ਵਿੱਚ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਦੇ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਡਰੱਗ ਮਨੀ ਵੀ ਬਰਾਮਦ ਹੋਈ?
ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਸੀ ਇਹਨਾਂ ਦੇ?
ਡਰੱਗ ਮਨੀ ਡਰੱਗ ਮਨੀ ਵੀ ਬਰਾਮਦ ਹੋਈ ਕੋਈ ਇਹਨਾਂ ਕੋਲ ਕਿ ਨਹੀਂ?
ਆ ਨਹੀਂ, ਡਰੱਗ ਮਨੀ ਥੋੜੇ ਸੀਗੇ ਪੈਸੇ ਉਹਨਾਂ ਕੋਲ ਜਿੰਨੇ ਵੀ ਸੀਗੇ। ਇੱਕ ਕੋਲ ਮੈਂ ਛੇ ਹਜ਼ਾਰ ਰੁਪਇਆ ਸੀਗਾ, ਦੂਸਰੇ ਕੋਲ I think ਨੌ ਹਜ਼ਾਰ ਕਿੰਨੇ ਸੀਗੇ।
ਸਰ, ਪਹਿਲਾਂ ਪਰਚਾ ਦਰਜ ਸੀ ਇਹਨਾਂ ਦੇ?
ਕਿੰਨੇ ਸਮੇਂ ਤੋਂ ਸਰ ਲੱਗੇ ਹੋਏ ਨੇ ਜੀ?
ਹਾਂਜੀ,
ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਕੋਈ ਪਹਿਲਾਂ ਪਰਚੇ ਦਰਜ ਹੈਗੇ ਇਹਨਾਂ ਤੇ?
ਮੈਂ ਹੀ ਤੁਹਾਨੂੰ ਕਹਿ ਰਿਹਾ ਨਾ, ਉਹ ਆਪਾਂ ਪੂਰੀ ਆਪਾਂ ਇਹਨਾਂ ਦੀ ਬੈਕ ਬੈਕਵਰਡ ਕਰ ਰਹੇ ਹਾਂ, ਫਾਰਵਰਡ ਵੀ ਕੱਢਾਂਗੇ।
ਹੂੰ।
ਉਹ ਜੋ ਜੋ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਅੰਮ੍ਰਿਤਸਰ ਦੇ ਹੀ ਨੇ ਦੋਨੋਂ ਰਹਿਣ ਵਾਲੇ ਸਰ?
ਹਾਂ, ਇਹ ਇੱਥੋਂ ਹੀ ਦੇ ਨੇ ਆਪਣੇ ਬਾਰਡਰ ਲੱਗ।
ਬਾਰਡਰ ਇਲਾਕੇ ਦੇ ਨੇ?
ਰਿਮਾਂਡ
ਕਿੰਨੇ ਸਮੇਂ ਤੋਂ ਸਰਗਰਮ ਨੇ ਜੀ ਇਹ?
ਕਿਉਂਕਿ ਦੇਖੋ, ਇਹਨਾਂ ਦੀਆਂ ਨਕਲੋ ਹਰਕਤਾਂ ਤੋਂ ਲੱਗਦਾ ਵੀ ਇਹ ਕਾਫੀ ਸਮੇਂ ਤੋਂ ਲਿਪਤ ਹੋਣਗੇ ਇਸ ਕੰਮ ਦੇ ਵਿੱਚ। ਬਟ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਇਹਨਾਂ ਦਾ ਪਿਛਲਾ ਪੂਰਾ ਰਿਕਾਰਡ ਆਪਾਂ ਖੰਗਾਲ ਰਹੇ ਹਾਂ। ਖੰਗਾਲਣ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਰਿਮਾਂਡ ਵਗੈਰਾ ਹਾਸਲ ਕੀਤੇ ਜੀ?
ਕੋਈ ਰਿਮਾਂਡ ਲਿਆ ਸਰ?
ਆ ਹੁਣੇ ਪੇਸ਼ ਕਰਨ ਜਾ ਰਹੇ ਹਾਂ, ਬਕਾਇਦਾ ਨਾਲ ਰਿਮਾਂਡ ਲਾਵਾਂਗੇ। ਤਾਂ ਹੀ ਤੁਹਾਨੂੰ ਕਹਿ ਰਹੇ ਆਪਾਂ ਕਿ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਰਿਮਾਂਡ ਲੈ ਕੇ ਜਿਹੜੇ ਵੀ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਰੇ ਸਾਂਝੇ ਕੀਤੇ ਜਾਣਗੇ।
ਠੀਕ ਹੈ ਜੀ।
Thank you.